ਅੱਜ ਗੱਲ ਕਰਾਂਗੇ ਸਾਡੇ ਦੇਸ਼ ਦੇ ਵਿੱਦਿਅਕ ਅਦਾਰਿਆਂ ਦੀ। ਜਿਹੜੇ ਦੇਸ਼ ਵਿੱਚ ਵੱਖੋ ਵੱਖਰੇ ਧਰਮਾਂ ਦੇ ਨਾਮ 'ਤੇ ਪੜ੍ਹਨ ਲਈ ਖੁੱਲ੍ਹੇ ਹੋਣ ਸਕੂਲ, ਹਰ ਇੱਕ ਧਰਮ ਦੇ ਇੱਕ ਦੂਜੇ ਤੋਂ ਵੱਖ ਵੱਖ ਕੱਟੜ ਹੁੰਦੇ ਹਨ ਅਸੂਲ। ਆਪੋ ਆਪਣੇ ਧਰਮ ਦੇ ਅੰਧ ਵਿਸ਼ਵਾਸੀ ਪ੍ਰਚਾਰ ਨੂੰ ਸਾਰੇ ਬੱਚੇ ਕਰਨ ਕਬੂਲ। ਗੁਰਾਂ ਦਿੱਤਾ ਸਿੰਘ ਇਹ ਵਿੱਦਿਆ ਸਾਡੇ ਬੱਚਿਆਂ ਦੇ ਭਵਿੱਖ ਦੇ ਨਹੀਂ ਅਨਕੂਲ। ਗੁਰਾਂ ਦਿੱਤਾ ਸਿੰਘ ਇਹ ਵਿੱਦਿਆ ਸਾਡੇ ਬੱਚਿਆਂ ਦੇ ਭਵਿੱਖ ਦੇ ਨਹੀਂ ਅਨਕੂਲ। ਦੂਸਰੀ ਕਵਿਤਾ ਹੈ, ਹਰ ਵਾਰ ਰਾਜ ਸੱਤਾ ਹਾਸਲ ਕਰ ਲੈਂਦੇ ਹਨ ਸਾਰੇ ਲੀਡਰ ਇੱਕ ਦੂਜੇ ਨੂੰ ਭੰਡ। ਜਿਵੇਂ ਸਾਡੇ ਸਿਆਣੇ ਬਜ਼ੁਰਗ ਆਖਦੇ ਸੀ, ਇੱਕ ਕਹਾਵਤ ਹੈ, ਸੌ ਹੱਥ ਰੱਸਾ ਸਿਰੇ 'ਤੇ ਗੰਢ। ਹਰ ਬੰਦਾ ਕਰਜ਼ਾ ਅਤੇ ਗਰੀਬੀ ਮੁਕਤ ਹੋਵੇ, ਸਭ ਦੇ ਹੱਕ ਬਰਾਬਰ ਹੋਣ, ਹੋਵੇ ਨਾ ਵਾਣੀ ਕੰਨ ਵੰਡ। ਸਭ ਲੋਕਾਂ ਦਾ ਧਰਮ ਇਨਸਾਨੀਅਤ ਹੋਵੇ, ਜਿਵੇਂ ਤੀਰਥ ਯਾਤਰਾ ਨਾ ਕੋਈ ਹੋਵੇ ਕੋਈ ਪਖੰਡ। ਸਾਡੇ ਕੋਲੋਂ ਖੋਹ ਲਿਆ ਅੰਧ ਵਿਸ਼ਵਾਸ ਨੇ ਸੱਚੀ ਮੋਹ ਭਰੀ ਜ਼ਿੰਦਗੀ ਦਾ ਆਨੰਦ, ਮੋਹ ਪਿਆਰੀ ਜ਼ਿੰਦਗੀ ਦਾ ਆਨੰਦ। ਕਿਸੇ ਵੀ ਪਾਰਟੀ ਦੇ ਵਾਅਦਿਆਂ 'ਤੇ ਜਨਤਾ ਨੂੰ ਨਹੀਂ ਰਿਹਾ ਵਿਸ਼ਵਾਸ। ਹਰ ਇੱਕ ਪਾਰਟੀ ਦਾ ਮੈਨੀਫੈਸਟੋ ਕਾਨੂੰਨੀ ਮਾਨਤਾ ਪ੍ਰਾਪਤ ਹੋਵੇ ਖਾਸ। ਜੇ ਪਾਰਟੀ ਵਾਅਦੇ ਪੂਰੇ ਨਾ ਕਰੇ ਤਾਂ ਜਨਤਾ ਫਿਰ ਜਾਵੇ ਅਦਾਲਤ ਪਾਸ। ਉਸ ਪਾਰਟੀ ਦੀ ਮਾਨਤਾ ਰੱਦ ਹੋਵੇ, ਖਤਮ ਹੋਵੇ ਗੱਪਾਂ ਦਾ ਇਤਿਹਾਸ। ਇਸ ਤਰ੍ਹਾਂ ਕਰਨ ਦੀ ਜਨਤਾ ਮੰਗ ਕਰੇਗੀ। ਗੁਰਾਂ ਦਿੱਤਾ ਸਿੰਘ ਸੰਧੂ ਨੂੰ ਹੈ ਆਸ, ਗੁਰਾਂ ਦਿੱਤਾ ਸੰਧੂ ਨੂੰ ਹੈ ਆਸ।